ਸ਼੍ਰੀਮਾਨ ਸੰਤ ਬਾਬਾ ਬਲਜਿੰਦਰ ਸਿੰਘ ਜੀ ਮਹਾਂਪੁਰਸ਼, ਜਿਨ੍ਹਾਂ ਬਾਰੇ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਬਚਨ ਕੀਤੇ ਕਿ ਸੰਤ ਬਾਬਾ ਬਲਜਿੰਦਰ ਸਿੰਘ ਜੀ ਵਰਗਾ ਵਿਦਵਾਨ ਔਰ ਕਿਰਪਾ ਵਾਲਾ ਮਹਾਂਪੁਰਸ਼ ਇਸ ਸਮੇਂ ਧਰਤੀ ਤੇ ਕੋਈ ਨਜ਼ਰ ਨਹੀਂ ਆਉਂਦਾ, ਜਿਨ੍ਹਾਂ ਨੂੰ ਐਡੇ ਵੱਡੇ ਸਥਾਨ ਦੀ ਸੇਵਾ ਮਿਲੀ, ਮੁਖੀ ਹੋਣ ਦਾ ਮਾਣ ਮਿਲਿਆ। ਮੁਖੀ ਮਹਾਂਪੁਰਸ਼ ਬੜੇ ਸਨ, ਪਰ ਰਾੜਾ ਸਾਹਿਬ ਦੇ ਵਿੱਚ ਜੇ ਮੁਖੀ ਦਾ ਖਿਤਾਬ ਮਿਲਿਆ ਹੈ, ਚੌਥੇ ਮੁਖੀ ਹੋਣ ਦਾ ਖਿਤਾਬ ਮਿਲਿਆ ਤੇ ਸੰਤ ਬਾਬਾ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਸ਼ਾਂ ਨੂੰ ਮਿਲਿਆ। ਪਰ ਨਿਮਰਤਾ ਵੇਖੋ ਕਿੰਨੀ, ਸੈਕਟਰੀ ਸਾਹਿਬ ਨੂੰ ਨਾ ਕਿਹਾ ਸੀ, ਭਾਈ ਵਾਰ-ਵਾਰ ਨਾ ਸਾਨੂੰ ਮੁਖੀ ਨਾ ਕਹੋ, ਅਸੀਂ ਤੇ ਸੇਵਾਦਾਰ ਹਾਂ। ਸੇਵਕ ਕੋ ਸੇਵਾ ਬਣਾਈ, ਹੁਕਮ ਬੂਝ ਪਰਮ ਪਦ ਪਾਈ। ਐਡੀ ਵੱਡੀ ਸੇਵਾ ਮਰਿਆਦਾ ਦੇ ਵਿੱਚ ਰਹਿ ਕੇ, ਨਹੀਂ ਤੇ ਚਾਰ ਬੰਦੇ ਕਿਸੇ ਨੂੰ ਸਤਿ ਸ੍ਰੀ ਅਕਾਲ ਬੁਲਾਉਣ ਲੱਗ ਪੈਣ ਨਾ, ਬੰਦਾ ਫਤਿਹ ਹੀ ਨਹੀਂ ਮੰਨਦਾ ਕਿਸੇ ਦੀ ਵੀ ਮੈਂ ਪਤਾ ਨਹੀਂ ਕੀ ਬਣ ਗਿਆ। ਪਰ ਐਡੇ ਵੱਡੇ ਸਥਾਨ ਦੀ ਸੇਵਾ ਮਹਾਂਪੁਰਸ਼ਾਂ ਦੇ ਕੋਲ, ਪਰ ਜਿਹਨੇ ਵੀ ਆਉਣਾ, ਜਿਹਨੇ ਵੀ ਆਉਣਾ ਉਹਨੂੰ ਗਲ ਦੇ ਨਾਲ ਲਾ ਲੈਣਾ ਉਹਨਾਂ ਨੇ। ਜਿਹਨੇ ਵੀ ਆਉਣਾ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਧਾ। ਇਹ ਗੁਰੂ ਸਾਡੇ ਦਾ ਬਿਰਦ ਹੈ, ਪਰਮਾਤਮਾ ਦਾ ਬਿਰਦ ਹੈ। ਜਿਹੜਾ ਵੀ ਗੁਰੂ ਕੋਲ ਆਉਂਦਾ, ਮਹਾਂਪੁਰਸ਼ਾਂ ਕੋਲ ਚੱਲ ਕੇ ਆਉਂਦਾ ਹੈ, ਕੱਲਾ ਰੂਹਾਨੀ ਨਹੀਂ ਸਾਨੂੰ ਗਿਆਨ ਵੰਡਦੇ। ਜਿਹੜਾ ਈਸ਼ਰ ਮੈਕਰੋ ਐਪ ਜਿਹੜਾ ਐਡੀ ਵੱਡੀ ਕਿਰਪਾ ਕਰ ਗਏ ਨੇ, ਕਿਸੇ ਸੰਤ ਮਹਾਂਪੁਰਸ਼ ਦੇ ਹਿੱਸੇ ਨਹੀਂ ਆਇਆ, ਇਹ ਵੀ ਖਿਤਾਬ ਬਾਬਾ ਬਲਜਿੰਦਰ ਸਿੰਘ ਦੇ ਹਿੱਸੇ ਆਇਆ। ਇਹ ਸੇਵਾ ਉਹਨਾਂ ਦੇ ਹਿੱਸੇ ਆਈ ਹੈ। ਇਸ ਕਰਕੇ ਉਹ ਮਹਾਂਪੁਰਸ਼ ਕੱਲਾ ਰੂਹਾਨੀ ਨਹੀਂ ਘਾਟਾ ਪਿਆ, ਇਹ ਸਾਰਾ ਰਾੜਾ ਸਾਹਿਬ ਦਾ ਜਿੰਨਾ ਇਲਾਕਾ ਹੈ, ਤੁਸੀਂ ਜਿੰਨੇ ਬੈਠੇ ਹੋ, ਤੇ ਮੈਂ ਉਦੋਂ ਦੀ ਇੱਕ ਹੀ ਗੱਲ ਨੋਟ ਕਰ ਰਿਹਾ ਬਈ ਭਾਵੇਂ ਸਕੇ ਤੋਂ ਸਕਾ ਕੋਈ ਹੋਵੇ, ਇੰਨਾ ਸਮਾਂ ਕੋਈ ਬਹਿ ਨਹੀਂ ਸਕਦਾ। ਇੱਕੀ ਤੋਂ ਇਹ ਪ੍ਰੋਗਰਾਮ ਸ਼ੁਰੂ ਹੋਇਆ ਤੇ ਪ੍ਰਬੰਧਕ ਵੀ, ਟਰਸਟ ਵਾਲੇ ਵੀ ਇੰਨੇ ਸੂਝਵਾਨ ਹੈ, ਸਿਆਣੇ ਹੈ, ਕਿਸੇ ਵੀ ਗੱਲ ਦਾ ਉਹਨਾਂ ਨੇ ਵਿਘਨ ਨਹੀਂ ਪੈਣ ਦਿੱਤਾ। ਉਸੇ ਤਰ੍ਹਾਂ ਹੀ ਸਾਰਾ ਕੁਝ ਹੋ ਰਿਹਾ। ਜੇ ਖੁਸ਼ੀ ਦਾ ਪ੍ਰੋਗਰਾਮ ਹੋਵੇ ਤਾਂ ਵੀ ਆਨੰਦ ਸਾਹਿਬ, ਤੇ ਜੇ ਕੋਈ ਚੜ੍ਹਾਈ ਕਰ ਜੇ ਤਾਂ ਵੀ ਆਨੰਦ ਸਾਹਿਬ। ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਇਹ ਗਿਆਨ ਕਿੱਥੋਂ ਮਿਲਦਾ? ਗੁਰੂ ਕੋਲੋਂ, ਇਹੋ ਜਿਹੇ ਮਹਾਂਪੁਰਸ਼ਾਂ ਕੋਲੋਂ। ਇਸ ਕਰਕੇ ਆਓ ਤੇ ਮਹਾਂਪੁਰਸ਼ਾਂ ਦੇ ਬਚਨ ਸਨ ਬਾਬਾ ਜੀ ਹੰਸਾਲੀ ਵਾਲਿਆਂ ਦੇ, ਕਹਿੰਦੇ ਐ ਸਮੇਂ ਉਹਨਾਂ ਵਰਗਾ ਕੋਈ ਵਿਦਵਾਨ ਨਹੀਂ। ਤੇ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਕਹਿੰਦੇ ਉਹ ਵੀ ਬੜੀ ਪਹੁੰਚੀ ਹੋਈ ਹਸਤੀ ਨੇ। ਤੇ ਮੈਂ ਇੱਕ ਦੋ ਦੀ ਗੱਲ ਛੱਡੋ, ਇੱਕ ਮਹਾਂਪੁਰਸ਼ ਅੱਗੇ ਕੋਈ ਮਹਾਂਪੁਰਸ਼ ਨਹੀਂ ਬਣਾ ਸਕਦਾ। ਸੰਤ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਉਹ ਲੱਖਾਂ ਮਹਾਂਪੁਰਸ਼ ਬਣਾਤੇ, ਰਤਵਾੜੇ ਵਾਲੇ ਮਹਾਂਪੁਰਸ਼, ਜਰਗ ਵਾਲੇ ਮਹਾਂਪੁਰਸ਼, ਭੇਵੇ ਵਾਲੇ ਮਹਾਂਪੁਰਸ਼, ਕਿੰਨੇ ਮਹਾਂਪੁਰਸ਼ ਨੇ ਜਿਨ੍ਹਾਂ ਦੀ ਆਪਾਂ ਗਿਣਤੀ ਨਹੀਂ ਕਰ ਸਕਦੇ ਤੇ ਜਿਨ੍ਹਾਂ ਨੇ ਲੱਖਾਂ ਦੇ ਹਿਸਾਬ ਨਾਲ, ਕੱਲਾ ਮਹਾਂਪੁਰਸ਼ਾਂ ਨਹੀਂ, ਉਹਨਾਂ ਦੇ ਅੱਗੋਂ ਵਰਸਾਏ ਹੋਏ ਮਹਾਂਪੁਰਸ਼ਾਂ ਨੇ ਲੱਖਾਂ ਦੁਨੀਆ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕੇ ਤੇ ਗੁਰੂ ਦੇ ਲੜ ਲਾਇਆ ਤੇ ਮਰਿਆਦਾ ਦੇ ਵਿੱਚ ਰਹਿਣ ਦਾ ਉਹਨਾਂ ਨੇ ਜਿਹੜੀ ਆ ਜਾਚ ਦੱਸੀ। ਕਿਉਂਕਿ ਸਮਾਂ ਨਹੀਂ ਹੈ, ਮੈਂ ਅੱਗੇ ਜਾਵਾਂ, ਕਿਉਂਕਿ ਬੜੇ ਬੇਅੰਤ ਮਹਾਂਪੁਰਸ਼ ਨੇ, ਕਿਸੇ ਨੂੰ ਸੱਦਾ ਨਹੀਂ ਗਿਆ, ਕਿਉਂਕਿ ਸਾਰੇ ਆਪਣੇ ਆਪ ਹੀ ਆਏ ਨੇ, ਕਿਉਂਕਿ ਇਹ ਹੀ ਮੂਲ ਹੈ, ਇਹ ਹੀ ਜੜ ਹੈ। ਇਹ ਜਿੰਨੇ ਮਹਾਂਪੁਰਸ਼ ਨਜ਼ਰ ਆ ਰਹੇ ਆ ਨਾ, ਕੋਈ ਇਲਾਕੇ ਦੇ ਵਿੱਚ ਕੋਈ ਵੀ ਮਹਾਂਪੁਰਸ਼ ਪ੍ਰਚਾਰ ਕਰ ਰਿਹਾ ਹੈ, ਜੇ ਰਾੜੇ ਵਾਲੇ ਮਹਾਂਪੁਰਸ਼ ਇਸ ਧਰਤੀ ਤੇ ਆਏ, ਰੇਰੂ ਸਾਹਿਬ ਤੋਂ ਕਿਰਪਾ ਪ੍ਰਾਪਤ ਕਰਕੇ ਇਸ ਢੱਕੀ ਨੂੰ ਭਾਗ ਲਾਇਆ, ਤੇ ਇੱਥੋਂ ਅੱਗੇ ਜਿੰਨੇ ਮਹਾਂਪੁਰਸ਼ ਕੋਈ ਕਿਸੇ ਇਲਾਕੇ 'ਚ ਚਲਾ ਗਿਆ, ਕੋਈ ਕਿਸੇ ਇਲਾਕੇ 'ਚ ਚਲਾ ਗਿਆ, ਤੇ ਉਹਨਾਂ ਨੇ ਪ੍ਰਚਾਰ ਕੀਤਾ। ਆਪਾਂ ਅਸੀਂ ਤੁਸੀਂ ਇਹ ਜਿੰਨੇ ਮਹਾਂਪੁਰਸ਼ ਬੈਠੇ ਨੇ, ਇਹਨਾਂ ਹੀ ਮਹਾਂਪੁਰਸ਼ਾਂ ਕੋਲੋਂ ਅੱਗੇ ਸੁਣ ਸੁਣ ਕੇ ਤੇ ਆਪਣੇ ਗੁਰੂ ਦੇ ਨਾਲ ਜੁੜ ਗਏ। ਤੇ ਅੱਜ ਦੁਨੀਆ ਦੇ ਅੰਦਰ ਪ੍ਰਚਾਰ ਹੋ ਰਿਹਾ ਹੈ ਕਿ ਵਰਲਡ ਦੇ ਅੰਦਰ ਨਾ ਕੋਈ ਐਸਾ ਮਹਾਂਪੁਰਸ਼ ਸੰਤ ਬਾਬਾ ਈਸ਼ਰ ਸਿੰਘ ਜੀ ਵਰਗਾ ਹੋਇਆ, ਨਾ ਕੋਈ ਹੋਇਆ ਤੇ ਨਾ ਕੋਈ ਹੋਣਾ ਤੇਰੇ ਜਿਹਾ ਰਾੜੇ ਵਾਲੇ ਆ। ਇਹੋ ਜਿਹਾ ਨਾ ਕੋਈ ਮਹਾਂਪੁਰਸ਼ ਹੋਇਆ ਤੇ ਨਾ ਹੀ ਐਡਾ ਵੱਡੀ ਕਿਰਪਾ ਬਖਸ਼ਿਸ਼ ਕਿਤੇ ਨਜ਼ਰ ਆਉਂਦੀ ਆ। ਨਹੀਂ ਤੇ ਜਾਂ ਹਰਮੰਦਰ ਸਾਹਿਬ ਜਾਓ ਚੌਵੀ ਘੰਟੇ ਪ੍ਰਸ਼ਾਦਾ ਹੈ, ਜਾਂ ਹਜੂਰ ਸਾਹਿਬ ਤੇ ਜਾਂ ਫਿਰ ਇਹ ਰਾੜਾ ਸਾਹਿਬ ਹੈ। ਚੌਵੀ ਘੰਟਿਆਂ 'ਚ ਜਦੋਂ ਮਰਜ਼ੀ ਆ ਜਾਓ, ਇਹੋ ਜਿਹੀ ਕਿਰਪਾ, ਇਹੋ ਜਿਹਾ ਲੰਗਰ ਪ੍ਰਸ਼ਾਦਾ ਤੇ ਇਹੋ ਜਿਹਾ ਪਿਆਰ ਕਿਧਰੇ ਨਜ਼ਰ ਹੀ ਨਹੀਂ ਆਉਂਦਾ। ਇਸ ਕਰਕੇ ਹੀ ਮਹਾਂਪੁਰਸ਼ਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਹੈ। ਜੇ ਕੋ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਆ। ਉਹਨਾਂ ਦਾ ਬਚਨ ਮੰਨਣਾ ਆਪਾਂ ਭਾਈ। ਉਹ ਕਹਿ ਗਏ ਨੇ ਭਾਈ ਸਾਡੇ ਕਿਸੇ ਨੇ ਕੇਕ ਕੂਕ ਨਹੀਂ ਕੱਟਣਾ ਭਾਈ, ਇਹ ਨਾ ਕਰਿਆ ਕਰੋ, ਕਿਉਂਕਿ ਉਹ ਮਰਿਆਦਾ ਵਾਲੇ ਸਨ। ਇਸ ਕਰਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕੀ ਫਤਿਹ। ਮੈਂ ਹਰੇਕ ਹੁਣ ਸੰਤ ਮਹਾਂਪੁਰਖ ਦੇ ਚਰਨਾਂ 'ਚ ਬੇਨਤੀ ਕਰਾਂਗਾ, ਦੋ ਤਿੰਨ ਸ਼ਬਦਾਂ ਦੇ ਵਿੱਚ ਹੀ ਤੁਸੀਂ ਹਾਜ਼ਰੀ ਲਗਾਉਣੀ ਹੈ, ਸਮੇਂ ਤੋਂ ਅੱਗੇ ਨਹੀਂ ਜਾਣਾ। ਪੰਜ ਚਾਰ ਮਿੰਟ ਦਾ ਸਮਾਂ ਮੈਂ ਆਪ ਜੀ ਨੂੰ ਬੇਨਤੀ ਕਰਾਂਗਾ, ਦੁਬਾਰਾ ਸਮਾਂ ਬਾਰ-ਬਾਰ ਬੋਲਣਾ ਅੱਛਾ ਨਹੀਂ ਲੱਗਦਾ। ਬਾਬਾ ਜਸਵੀਰ ਸਿੰਘ ਜੀ ਚਾਪੜ ਵਾਲਿਆਂ ਨੂੰ ਬੇਨਤੀ ਹੈ, ਕਿਰਪਾ ਕਰਕੇ ਮਾਈਕ ਦੇ ਨੇੜੇ ਆਉਣ, ਪੰਜ ਚਾਰ ਕੁ ਮਿੰਟ ਦੇ ਵਿੱਚ ਮਹਾਂਪੁਰਖਾਂ ਨੂੰ ਸ਼ਰਧਾ ਸਤਿਕਾਰ ਭੇਂਟ ਕਰਨਗੇ। ਇਹਨਾਂ ਤੋਂ ਬਾਅਦ ਬਾਬਾ ਹਰਚਰਨ ਸਿੰਘ ਜੀ ਨਾਨਕਸਰ ਕੁਟੀਆ ਵਾਲੇ, ਉਹਨਾਂ ਨੂੰ ਬੇਨਤੀ ਕਰਾਂਗੇ ਉਹ ਵੀ ਮਾਈਕਾਂ ਦੇ ਨੇੜੇ ਆ ਜਾਣ। ਸੰਗਤ ਦੇ ਚਰਨਾਂ ਵਿੱਚ ਬੇਨਤੀ ਹੈ, ਆਪਾਂ ਇਸੇ ਤਰ੍ਹਾਂ ਹੀ ਟਿਕਾਉ ਬਣਾ ਕੇ ਰੱਖਣਾ, ਉੱਠਣ ਵੇਲੇ ਜਾਂ ਇੱਧਰ ਉੱਧਰ ਜਾਣ ਵੇਲੇ ਕਾਹਲੀ ਨਹੀਂ ਕਰਨੀ, ਨਾ ਹੀ ਆਪਾਂ ਬੋਲਚਾਲ ਕਰਨੀ ਹੈ। ਤੋ ਸਮਾਂ ਹੀ ਇੱਦਾਂ ਦਾ ਹੈ, ਆਪਾਂ ਇਕਾਗਰਤਾ ਰੱਖੀਏ, ਵਾਹਿਗੁਰੂ ਦਾ ਸਿਮਰਨ ਆਪਣੇ ਮਨਾਂ ਦੇ ਵਿੱਚ ਉਸੇ ਤਰ੍ਹਾਂ ਹੀ ਨਿਰੰਤਰ ਜਾਰੀ ਰੱਖੀਏ। ਨਮਸਕਾਰ ਕਰਨ ਵਾਲੇ ਹਾਂ, ਮੈਂ ਵੀ, ਅਹ, ਬੀਬੀਆਂ ਤੇ ਭੈਣਾਂ ਨੂੰ ਬੇਨਤੀ ਕਰਾਂਗਾ, ਸੇਵਾਦਾਰਾਂ ਨੂੰ ਵੀ, ਕਿ ਥੋੜ੍ਹੀਆਂ ਥੋੜ੍ਹੀਆਂ ਭੈਣਾਂ ਨੂੰ ਨਮਸਕਾਰ ਕਰਾ ਦਿਓ, ਥੋੜ੍ਹੀਆਂ ਜਿਹੀਆਂ ਵੀਰਾਂ ਨੂੰ ਨਮਸਕਾਰ ਕਰਾਈ ਜਾਓ। ਨਮਸਕਾਰ ਕਰਾਉਣ ਤੋਂ ਬਾਅਦ ਖੱਬੇ ਹੱਥ ਵਾਲੇ ਰਸਤੇ ਆਪਾਂ ਜਿਹੜਾ ਹੈਗਾ ਛੋਟੇ ਮਹਾਰਾਜ ਦੇ ਸਥਾਨ ਵੱਲ, ਉੱਧਰ ਸੰਗਤਾਂ ਨੂੰ ਆਪਾਂ ਬੜੇ ਪਿਆਰ ਅਤੇ ਸਤਿਕਾਰ ਦੇ ਨਾਲ ਇਸ਼ਾਰਾ ਕਰਕੇ, ਦਰਬਾਰ ਸਾਹਿਬ ਦੇ ਵਿੱਚ ਵੀ ਬੈਠਣ ਨੂੰ ਜਗ੍ਹਾ ਹੈਗੀ ਹੈ, ਜਿਹੜੀਆਂ ਸੰਗਤਾਂ ਉੱਥੇ ਬੈਠ ਕੇ ਆਨੰਦ ਲੈ ਸਕਦੀਆਂ ਨੇ। ਦਰਬਾਰ ਸਾਹਿਬ ਦੇ ਵਿੱਚ ਸਤਿਗੁਰਾਂ ਦੇ ਵੀ ਦਰਸ਼ਨ ਕਰੋ, ਇੱਧਰੋਂ ਗੁਰਬਾਣੀ ਕੀਰਤਨ ਵੀ ਸਰਵਣ ਕਰੋ। ਆਓ ਪੰਜ ਮਿੰਟ ਦੇ ਵਾਸਤੇ ਬਾਬਾ ਜੀ ਚਾਪੜ ਵਾਲੇ ਆਪ ਜੀ ਨੂੰ ਸਨਮੁਖ ਹੋ ਰਹੇ ਨੇ।
ਕਿੱਥੇ ਤੁਰ ਗਏ ਮਾਪੇ ਜਿਹੜੇ ਲਾਡ ਲਡਾਉਂਦੇ ਸੀ? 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 ਵਿਛੋੜਾ ਸੁਣੇ ਦੁੱਖ ਬਿਨ ਡਿਠੇ ਮਰਿਓਦ, ਬਾਝ ਪਿਆਰੇ ਆਪਣੇ
ਛੱਡ ਨਾ ਜਾਣਾ।
ਬਿਰਹੀ ਨਾ।